जी सब की शरम मांगो ਹੋ ਗਿਆ ਜੀ ਲਾਊਡ ਨਹੀਂ ਨਾ ਉਹ ਆ ਗਈ ਨਵੀਂ ਜੱਜਮੈਂਟ ਜੱਜਮੈਂਟ ਆ ਗਈ ਨਾ ਦੋਸ਼ੀਆਂ ਬਾਰੇ ਇਵਨ ਵਿਦ ਫੇਸ ਕਵਰਡ ਨਹੀਂ ਸਾਡੇ ਮਾਨਜੋਗ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਰਿਗਾਰਡਿੰਗ ਆਰਗੇਨਾਈਜ਼ਡ ਕ੍ਰਾਈਮ ਤੇ ਯੁੱਧ ਨਸ਼ਾ ਵਿਰੋਧ ਉਹਦੇ ਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਇਹਦੇ ਇੱਕ ਨਾਰਕੋ ਆਰਮਜ਼ ਮੋਡਿਊਲ ਇੱਕ ਨਾਰਕੋ ਹਵਾਲਾ ਮੋਡਿਊਲ ਬਸਟ ਕੀਤੇ ਗਏ ਨੇ ਔਰ ਇਹਦੇ ਚ ਪੰਜ ਸੋਫਿਸਟੀਕੇਟਿਡ ਵੈਪਨ ਨੇ ਜਿਵੇਂ ਕਿ ਤਿੰਨ ਗਲੌਕ ਨੇ 9mm ਦੇ ਦੋ ਚਾਈਨੀਸ ਮੇਡ 0.30 ਬੋਰ ਦੇ ਪਿਸਟਲ ਨੇ ਤੇ ਨਾਲ ਕੈਟਰਿਜਸ ਨੇ 1 ਕਿਲੋ 15 ਗ੍ਰਾਮ ਹਿਰੋਇਨ ਨੇ ਔਰ 9 ਲੱਖ 70000 ਡਰਗ ਮੰਨੀ ਜਿਹੜੀ ਹਵਾਲਾ ਮੰਨੀ ਹੈ ਉਹ ਰਿਕਵਰ ਕੀਤੀ ਗਈ ਹੈ ਇਹਦੇ ਟੋਟਲ ਦੋਨੋਂ ਕੇਸਾਂ ਚ ਮਿਲਾ ਕੇ 9 ਬੰਦੇ ਗ੍ਰਿਫਤਾਰ ਹੋਏ ਨੇ ਜਿਹੜਾ ਨਾਰਕੋ ਆ ਆਮ ਦਾ ਜਿਹੜਾ ਨੈਟਵਰਕ ਹੈ ਮੋਡਿਊਲ ਜਿਹਨੂੰ ਆਪਾਂ ਕਹਿ ਸਕਦੇ ਹਾਂ ਮਲੇਸ਼ੀਆ ਤੋਂ ਆਏ ਹੋਏ ਦੋ ਬੰਦੇ ਆ ਇਹ ਮਲੇਸ਼ੀਆ ਤੋਂ ਆ ਕੇ ਇੱਥੇ ਇੰਡੀਆ ਦੇ ਵਿੱਚ ਜੋ ਵਾਪਸ ਆਏ ਇਹਨਾਂ ਦੇ ਜਿਹੜੇ ਹੈਂਡਲਰਸ ਨੇ ਤੁਹਾਨੂੰ ਉਹ ਮਲੇਸ਼ੀਆ ਤੇ ਪਾਕਿਸਤਾਨ ਨੇ ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਇਹਨਾਂ ਨੇ ਕਨਸਾਈਨਮੈਂਟ ਇਥੇ ਰੀਸੀਵ ਕਰਕੇ ਤੇ ਅੱਗੇ ਪੰਜਾਬ ਦੇ ਵਿੱਚ ਵਕਫ ਵਕ ਜਗਾ ਪਹੁੰਚਾਣੀ ਵੀ ਸੀ ਤੇ ਜੋ ਲੱਗਦਾ ਇਨੀਮਰੀ ਪੁੱਛ ਗਿਜ ਤੋਂ ਕੋ ਸ਼ਾਂਤੀ ਭੰਗ ਕਰਨ ਵਾਸਤੇ ਇਹਨਾਂ ਨੇ ਕੋਈ ਨਾ ਕੋਈ ਵਾਰਦਾਤ ਕਰਵਾਣੀ ਸੀ ਜਾਂ ਲੋਕਾਂ ਨੂੰ ਪਹੁੰਚਾਉਣੇ ਸੀਗੇ ਕਿਉਂਕਿ ਪੰਜੋ ਹੀ ਬੜੇ ਸਫਿਸਟੀਕੇਟਡ ਵੈਪਨ ਨੇ ਔਰ ਇਹਦੇ ਜਸਪ੍ਰੀਤ ਚੋਹਾਨਾ ਐਲੀਅਸ ਕਾਲੂ ਇਹ ਜੀ ਆਪਾਂ ਦੇਖੀਏ ਬਰਨਾਲੇ ਦਾ ਰਹਿਣ ਵਾਲਾ ਡਿਸਟ੍ਰਿਕਟ ਬਰਨਾਲਾ ਮਾਲਵਾ ਰੀਜਨ ਦਾ ਹੋ ਗਿਆ 26 ਸਾਲ ਦਾ ਹੈਗਾ ਅਨਇੰਪਲੋਇਡ ਹੈ ਹਰਪ੍ਰੀਤ ਰੇਲਿਅਸ ਹੈਪੀ ਇਹ ਫਤੇਗੜ ਤੂੜੀਆਂ ਬਟਾਲਾ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ ਬੀ ਐਮ ਐਸ ਦੀ ਡਿਗਰੀ ਕੀਤੀ ਹੈ ਡਾਕਟਰੀ ਦਾ ਜਿਹੜਾ ਲੋਕਲ ਲੈਵਲ 'ਤੇ ਕੰਮ ਕਰਦਾ ਹੈ ਆਯੁਰਵੈਦਿਕ ਤੇਜਵੀ ਰੇਲਿਅਸ ਤੇਜੀ ਇਹ ਹਰੀਕੇ ਦਾ ਡਿਸਟ੍ਰਿਕਟ ਤਰਨਤਾਰਨ ਦਾ ਇਹ ਜਿੰਮੇਵਾਰੀ ਦਾ ਕੰਮ ਕਰਦਾ ਹੈ ਖੇਤੀਬਾੜੀ ਦਾ ਇਹਨਾਂ ਨੂੰ ਫਤੇਗੜ ਤੂੜੀਆਂ ਰੋਡ ਤੋਂ ਸਦਰ ਥਾਣੇ ਦੇ ਵਿੱਚ ਸਾਡੀ ਸੀਆਈਏ ਪਾਰਟੀ ਲੀਡ ਬਾਈ ਇੰਸਪੈਕਟਰ ਮੋਲਕਦੀਪ ਸਿੰਘ ਜਿਨ੍ਹਾਂ ਦੀ ਸੁਪਰਵੀਜ਼ਨ ਜਗਵਿੰਦਰ ਜੀ ਸਾਡੇ ਏਸੀਪੀ ਔਰ ਜਗਵਿੰਦਰ ਸਾਡੇ ਏਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਤੇ ਓਵਰਆਲ ਸੁਪਰਵੀਜ਼ਨ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਜੀ ਦੀ ਸੀ ਔਰ ਇਹਦੇ ਤੋਂ ਜਿਹੜੀ ਮੁੱਢਲੀ ਪੁੱਛਗਿੱਛ ਤੇਹੀ ਗੱਲ ਆਈ ਹੈ ਕਿ ਜਿਹੜੇ ਬਾਹਰਲੇ ਹੈਂਡਲਰ ਨੇ ਅਜੇ ਵੀ ਐਕਟਿਵ ਨੇ ਔਰ ਇਹਨਾਂ ਬੰਦਿਆਂ ਨੂੰ ਉਹਨਾਂ ਨੇ ਉੱਥੋਂ ਵਾਪਸ ਆਇਆ ਨੂੰ ਵੀ ਯੂਜ਼ ਕੀਤਾ ਪਾਕਿਸਤਾਨ ਬੇਸਡ ਹੈਂਡਲਰ ਵੀ ਸਾਹਮਣੇ ਆਏ ਆ ਮਲੇਸ਼ੀਆ ਵਾਲੇ ਵੀ ਉਹਨਾਂ ਤੇ ਅਸੀਂ ਕੰਮ ਕਰ ਰਹੇ ਆ ਇਸ ਤੋਂ ਇਲਾਵਾ ਜਿਹੜਾ ਦੂਜਾ ਵੀ ਬੜਾ ਇੰਪੋਰਟੈਂਟ ਨਾਰਕੋਡ ਡਰੱਗ ਨੈਟਵਰਕ ਹੈਗਾ ਜਿਹੜਾ ਬਸਟ ਕੀਤਾ ਗਿਆ ਇਹ ਜਿਹੜਾ ਨੌ 6 ਬੰਦੇ ਇਹਦੇ ਵਿੱਚ ਫੜੇ ਗਏ ਆ ਉਹ ਸਭ ਤੋਂ ਪਹਿਲਾਂ ਦਾਨਿਸ਼ ਨੂੰ ਫੜਿਆ ਗਿਆ ਉਹਦੇ ਤੋਂ ਹਾਲਾਂਕਿ ਕੁਆਂਟੀਟੀ ਤਾਂ ਬੜੀ ਥੋੜੀ ਸੀਗੀ ਤੇ ਉਹ 150 ਗ੍ਰਾਮ ਹਿਰੋਇਨ ਸੀਗੀ ਦਾਨਿਸ਼ 엘ੀਅਸ ਗਗੂਏ ਹੈਗਾ ਕੋਟ ਖਾਲਸਾ ਦਾ ਰਹਿਣ ਵਾਲਾ ਪਹਿਲਾਂ ਇਹਦੇ ਖਿਲਾਫ ਤਿੰਨ ਕੇਸ ਦਰਜ ਨੇ ਆਰਮਜ਼ ਐਕਟ ਐਂਡੀਪੀਐਸ ਐਕਟ ਲੜਾਈ ਝਗੜੇ ਦੇ ਤੇ ਚੋਰੀ ਦੇ ਇਹਦੀ ਪੁਛਗਿੱਛ ਤੋਂ ਅੱਗੇ ਗੱਲ ਚੱਲੀ ਕਿ ਜਿਹੜੇ ਕੁਝ ਡਰੱਗ ਦੇ ਪੈਸੇ ਨੇ ਹਵਾਲਾ ਰਾਹੀਂ ਬਾਹਰ ਭੇਜੇ ਜਾਂਦੇ ਦੁਬਈ ਦਾ ਐਂਗਲ ਸ਼ੁਰੂ ਹੋਇਆ ਸਲੋਨੀ ਵਾਈਫ ਆਫ ਦੀਪਾ ਸਿੰਘ ਇਹ ਕੋਟ ਖਾਲਸਾ ਦੀ ਲੇਡੀ ਹੈ ਇਹ ਫਿਰ ਨੈਕਸਟ ਏ ਅਰੈਸਟ ਹੋਈ ਇਸ ਕੇਸ ਚ ਉਸ ਤੋਂ ਬਾਅਦ ਜੋਬਨ ਪ੍ਰੀਤ 엘ੀਅਸ ਜੋਬਨ ਇਹ ਆਪਣੇ ਜੜੇ ਵਾਲਾ ਗੁਰੂ ਦੇ ਏਰੀਆ ਦਾ ਰਹਿਣ ਵਾਲਾ ਅਮਰਸਰ ਰੂਰਲ ਦਾ ਸਿਕਿਉਰਿਟੀ ਗਾਰਡ ਦਾ ਨੌਕਰੀ ਕਰਦਾ ਮੁਹਾਲੀ ਦੇ ਵਿੱਚ ਕੁਲਵਿੰਦਰ ਇਹ ਮਿਹਰਬਾਨ ਲੁਧਿਆਣੇ ਦਾ ਰਹਿਣ ਵਾਲਾ ਇਹ ਟੈਕਸੀ ਡਰਾਈਵਰ ਦਾ ਕੰਮ ਕਰਦਾ ਜ਼ਿਆਦਾਤਰ ਮੁਹਾਲੀ ਹੁੰਦਾ ਹੈ ਅਬਦੁਲ ਰਹਿਮਾਨ ਇਹ ਕਰਨਾਟਕਾ ਦੇ ਵਿੱਚ ਗਲੌਰ ਦਾ ਰਹਿਣ ਵਾਲਾ ਇਹ ਇੰਪੋਰਟੈਂਟ ਬੰਦਾ ਹੈ ਇਹ ਅਦਰਕ ਦਾ ਡੀਲਰ ਹੈ ਜਿੰਜਰ ਡੀਲਰ ਹੈਗਾ ਇਹ ਪ੍ਰਦੀਪ ਪਿੰਟੂ ਇਹ ਵੀ ਗਲੌਰ ਕਰਨਾਟਕਾ ਦਾ ਰਹਿਣ ਵਾਲਾ ਇਹ ਵੀ ਜਿੰਜਰ ਦਾ ਅਦਰਕ ਦਾ ਹੀ ਕੰਮ ਕਰਦਾ ਹੈ ਇਹ ਦੋ ਬੰਦੇ ਜਿਹੜੇ ਬੜੇ ਇੰਪੋਰਟੈਂਟ ਹੈ ਦਿੱਲੀ ਬੇਸਡ ਨੇ ਪਰ ਪਿੱਛੋਂ ਬੰਗਲੌਰ ਤੇ ਉੱਥੇ ਕਰਨਾਟਕਾ ਦੇ ਵਿੱਚੋਂ ਬਿਲੋਂਗ ਕਰਦੇ ਨੇ ਉਸ ਏਰੀਏ ਤੋਂ ਇਹ ਬੇਸਿਕਲੀ ਇੱਥੇ ਆਏ ਸੀਗੇ ਇਹ ਸਾਰੀ ਪੈਸੇ ਲੈਣ ਇਹਨਾਂ ਤੋਂ 9 ਲੱਖ 7000 ਪੇ ਜਿਹੜੀ ਡਰਗ ਮਨੀ ਹਵਾਲਾ ਮਨੀ ਜਿਹਨੂੰ ਆਪਾਂ ਕਹਿ ਸਕਦੇ ਹੋ ਬਰਾਮਦ ਹੋਈ ਔਰ ਇਹਨਾਂ ਜਿਹੜੇ ਤਾਰ ਹੈ ਉਹ ਦੁਬਈ 'ਚ ਜੁੜੇ ਹੋਏ ਐ ਸੋ ਮੈਂ ਸਮਝਦਾ ਕਿ ਡਰਗ ਦੀ ਰਿਕਵਰੀ ਨਾਲ ਇਹ ਵੀ ਬੜਾ ਇੰਪੋਰਟੈਂਟ ਹੈ ਕਿਉਂਕਿ ਨੈਟਵਰਕ ਜਿਹੜਾ ਹਵਾਲੇ ਦਾ ਉਹਦੇ ਨਾਲ ਹੀ ਇਹ ਪਰਫੁੱਲਤ ਹੁੰਦਾ ਜਿਹੜਾ ਡਰਗ ਟ੍ਰੇਡ ਹੈਗਾ ਸੋ ਇਹਦੇ 'ਚ ਵੀ ਬੜੀ ਅੱਛੀ ਸਕਸੈਸ ਮਿਲੀ ਹੈ ਟੀਮ ਨੂੰ ਔਰ ਮੈਂ ਇਹਨਾਂ ਨੂੰ ਸਾਰਿਆਂ ਨੂੰ ਦਿਲੀ ਵਧਾਈ ਬਾਰਕਬਾਦ ਦਿੰਦਾ। ਅਦਰਕ ਦਾ ਵਪਾਰੀ ਕਿਹੜਾ ਦੇਖੋ ਅਦਰਕ ਦੇ ਵਪਾਰੀ ਦੀ ਗੱਲ ਤੇ ਇਹ ਵੀ ਸਾਰੇ ਬੰਦੇ ਪੈਸੇ ਦੇ ਲਾਲਚ ਨੂੰ ਕੰਮ ਕਰਦੇ ਆ ਬਿਜ਼ਨਸ ਦੇ ਵਿੱਚ ਜਦੋਂ ਬਹੁਤਾ ਪ੍ਰੋਫਿਟ ਨਹੀਂ ਹੁੰਦਾ ਤਾਂ ਨੇਚਚੁਅਲੀ ਉਹਨਾਂ ਨੂੰ ਲੱਗਦਾ ਹੈ ਕਿ ਹਵਾਲੇ ਦੇ ਵਿੱਚ ਕਟ ਵਧੀ ਹੈ। ਤੇ ਨਾਲੇ ਨੈਟਵਰਕ ਚੱਲੀ ਜਾਂਦਾ ਤੁਸੀਂ ਦੇਖੋ ਨਾ ਕਰਨਾਟਕਾ ਤੋਂ ਬੰਦਾ ਰਿਸਕ ਲੈ ਕੇ ਅੰਮ੍ਰਿਤਸਰ ਆ ਰਿਹਾ ਏਰੀਏ 'ਚ ਇੱਥੇ ਸਮੱਗਲਰਾਂ ਨਾਲ ਟੱਚ ਹੋ ਕੇ ਪੈਸੇ ਲੈ ਰਿਆ ਥਰੂ ਲੋਕਲ ਚੈਨਲਸ ਸੋ ਉਤੋਂ ਆਪਾਂ ਨੂੰ ਕਲੀਅਰ ਹੀ ਹੈ ਕਿ ਇਟ ਇਜ਼ 올 ਬਿਕੋਜ਼ ਆਫ ਲਸਟ ਫਾਰ ਮਨੀ ਸਰੋ ਪੈਸਾ ਡਰਗ ਮੰਡੀ ਦਾ ਸਾਰਾ ਹਾਂਜੀ ਹਾਂਜੀ ਬਿਲਕੁਲ 100% ਉਹੀ ਟਾਈਮ ਆਪਾਂ ਇਹਦੇ ਵਿੱਚ ਐਨਡੀਪੀਐਸ ਐਕਟ ਵੀ ਹੈ ਨਾਲ ਲਾਇਆ ਤੇ ਹਵਾਲੇ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਉਹ ਬੈਲਨੌਰ ਤੋਂ ਬਾਹਰ ਭੇਜਦੇ ਸੀ ਪੈਸੇ ਫਿਰ ਨਹੀਂ ਦਿੱਲੀ ਬੇਸ ਵੀ ਨੇ ਜੀ ਇਹ ਬਿਲੋਂਗ ਕਰਨਾਟਕਾ ਨੂੰ ਕਰਦੇ ਨੇ ਦਿੱਲੀ ਵੀ ਇਹਨਾਂ ਦਾ ਆਫਿਸ ਹੈਗਾ ਉੱਥੋਂ ਇਹ ਕੰਮ ਕਰਾਉਂਦੇ ਰਹੇ ਜਿਹੜਾ ਮਲੇਸ਼ੀਆ ਦੇ ਨਾਲ ਕੰਮ ਕਰਾਉ ਉਹ ਮਲੇਸ਼ੀਆ ਦੇ ਵਿੱਚ ਜਿਹੜੇ ਲੜਕੇ ਦੋ ਗਏ ਸੀ ਨਾ ਜੀ ਬਾਹਰ ਤੇ ਉਹ ਉੱਥੋਂ ਜਦੋਂ ਵਾਪਸ ਆਏ ਤੇ ਉੱਥੇ ਇਹਨਾਂ ਨੂੰ ਉਹ ਬੰਦੇ ਮਿਲੇ ਸੀਗੇ ਉਹਨਾਂ ਨੇ ਫਿਰ ਇਹਨਾਂ ਨਾਲ ਰਾਪਤਾ ਰੱਖਿਆ ਇਹਨਾਂ ਨੂੰ ਕਿਹਾ ਵੀ ਜੇ ਤੁਸੀਂ ਪੰਜਾਬ ਜਾਓਗੇ ਤੁਹਾਨੂੰ ਕੋ ਕੰਮ ਦਵਾਂਗੇ ਪਰ ਪੈਸੇ ਦਾ ਲਾਲਚ ਤੁਹਾਨੂੰ ਪਤਾ ਫੇਰ ਆ ਜਾਂਦਾ ਹੁਣ ਜੇ ਕਨਸਾਈਨਮੈਂਟ ਦੇਖੀਏ ਇਹਦੇ ਚ ਦੋਨੇ ਲਾਲਚ ਨੇ ਵੈਪਨ ਹੈਂਡਲਰਸ ਦੇ ਕਹਿਣ ਤੋਂ 1 ਕਿਲੋ ਹੀਰੋਇਨ ਨਾਲ ਤਾਂ ਨੇਚਰਲੀ ਲੋਕਲ ਬੰਦੇ ਨੂੰ ਲੱਗਦਾ ਕਿ ਅਸੀਂ ਇਹ ਦੋਨੋਂ ਚੀਜ਼ਾਂ ਦੇ ਵਿੱਚ ਜੋ ਇਹਨਾਂ ਦਾ ਪਿਕਅਪ ਕਰਨ ਦਾ ਅਸੀਂ ਆਪਣੇ ਫਾਈਨੈਂਸ਼ੀਅਲ ਐਂਗਲ ਮੇਨਲੀ ਸਾਹਮਣੇ ਆ ਰਿਹਾ ਤੇ ਹੋ ਸਕਦਾ ਵੀ ਇਹਨਾਂ ਨੂੰ ਕੋਈ ਅੱਗੇ ਟਾਰਗੇਟ ਦਿੱਤਾ ਜਾਂਦਾ ਜਾਂ ਕੋਈ ਗੱਲ ਪਰ ਪਹਿਲਾਂ ਹੀ ਪ੍ਰिवेंट ਹੋ ਗਏ ਬਾਕੀ ਅਸੀਂ ਇਹਨਾਂ ਦੇ ਲਿੰਕੇਜਸ ਜਿਹੜੇ ਆ ਉਹ ਸਾਰੇ ਅਪਰੂਵ ਕਰ ਰਹੇ ਸਾਰੇ ਦੇ ਵਿੱਚ ਵਿਗੜਨੇ ਮੁੰਦੇ ਜਾਂ ਕੋਈ ਮਨ ਨੂੰ ਵਿਗਾੜ ਦਿੰਦੇ ਨੇ ਦੇਖੋ ਬੜੀ ਸਿੰਪਲ ਗੱਲ ਹੈ ਵਿਗਾੜਨ ਵਾਲੀ ਗੱਲ ਵੀ ਇਹ ਹੈ ਕਿ ਬੰਦੇ ਨੂੰ ਉੱਥੇ ਤਿਆਰ ਕਰ ਲਿਆ ਜਦੋਂ ਤੁਸੀਂ ਮਲੇਸ਼ੀਆ ਮਿਲੇ ਵੀ ਯਾਰ ਤੁਸੀਂ ਸਾਡੇ ਬਾਸ ਸਾਡੇ ਨਾਲ ਜੁੜੋ ਕਰ ਲਓ ਜਿੱਦਾਂ ਵੀ ਵੀ ਫਰੈਂਡ ਕਰ ਲਿਆ ਜਿਹਨੂੰ ਆਪਾਂ ਕਹਿੰਦੇ ਦੋਸਤੀ ਪਾ ਲਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਯੂਜ਼ ਕਰਨ ਲੱਗੇ ਹਾਂਜੀ ਕੋਈ ਪਹਿਲਾਂ ਪਰਚੇ ਨਹੀਂ ਉਹਨਾਂ ਤੇ ਕੋਈ ਨਹੀਂ ਜੀ ਸਾਰਿਆਂ ਤੇ ਸਰ ਇਹਦੇ ਵਿੱਚ ਕਿੰਗ ਪਿੰਕ ਕੋਲ ਹੈ ਤੇ ਹਥਿਆਰ ਦੀ ਜਿਹੜੀ ਹੈ ਆਪਣੇ ਪੰਜਾਬ ਬਾਰਡਰ ਤੋਂ ਵਾਈ ਬਾਰਡਰ ਤੋਂ ਹਾਂਜੀ ਹਾਂਜੀ ਡਰੋਨ ਰਾਹੀਂ ਪਾਕਿਸਤਾਨ ਬਾਰਡਰ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਤੇ ਜਿੰਨੇ ਵੀ ਉਹਨਾਂ ਤੋਂ ਕੋਸ਼ਿਸ਼ ਕੀਤੀ ਉਹ ਯਾਨੀ ਦੇ ਵਿੱਚ ਜ਼ਿਆਦਾਤਰ ਫਾਰਮਰ ਹੀ ਸੀਗੇ ਜਿਹੜੇ ਇੱਕੋ ਜਿਹੋ ਉਹਦੀ ਪ੍ਰੋਪਰਟੀ ਦਾ ਰੀਸ ਕਰਦੇ ਆ ਡਾਟਾ ਹੁੰਦੇ ਆ ਆ ਜਾਂਦੇ ਬਾਅਦ ਵਿੱਚ ਕੋਰਟਾਂ ਵਿੱਚ ਜਿਹੜੇ ਬੰਦੇ ਬਾਹਰ ਤੋਂ ਚਲਾ ਰਹੇ ਉਹਨਾਂ ਦਾ ਦੀ ਸਿਸਟਮ ਹੁੰਦਾ ਹੈ ਨਹੀਂ ਉਹਦੇ 'ਚ ਦੇਖੋ ਜੀ ਆਪਾਂ ਉਹਨਾਂ ਦੀ ਪ੍ਰੋਪਰਟੀ ਜਿਹੜੀ ਹੈ ਲੋਕਲ ਪੁਲਿਸ ਨੂੰ ਨਾਲ ਹੈਲਪ ਲਵਾਂਗੇ ਇਹਨਾਂ ਦੇ ਸਾਰੇ ਕੰਪਲੀਟ ਐਡਰੈਸ ਹੈਗੇ ਆ ਆਪਣੇ ਕੋਲ ਕਰਨਾਟਕਾ ਦੇ ਔਰ ਜਿਹੜੇ ਦੂਜੇ ਹੈਗੇ ਜਿੱਦਾਂ ਹੁਣ ਸਾਡੇ ਨੇੜੇ ਦਾ ਬਰਨਾਲੇ ਦਾ ਉਹ ਦਾ ਵਿਦਨ ਪੰਜਾਬ ਉਹ ਕੰਪੀਟੈਂਟ ਅਥਾਰਟੀ ਨੂੰ ਆਪਾਂ ਐਸਐਸਪੀ ਬਰਨਾਲਾ ਜਾਂ ਤਰਨਤਾਰਨ ਨੂੰ ਬਟਾਲਾ ਵਾਲਿਆਂ ਨੂੰ ਰਿਕੁਐਸਟ ਕਰਕੇ ਉਹ ਕਾਰਵਾਈ ਨਾਲ ਨਾਲ ਚੱਲੇਗੀ ਬਿਕੋਜ਼ ਹਵਾਲੇ ਦਾ ਜਿਹੜਾ ਨੈਟਵਰਕ ਹੈ ਇਹਦੇ ਵਿੱਚ ਬਾਕੀ ਏਜੰਸੀਜ਼ ਵੀ ਇਨਵੋਲ ਹੋਣੀਆਂ ਫਾਈਨੈਂਸ਼ੀਅਲ ट्रांजैक्शन ਦੇ ਵਿੱਚ ਡੀਆਰਆਈ ਵੀ ਆ ਜਾਂਦੀ ਹੈ ਈਡੀ ਵੀ ਆਉਂਦੀ ਹੈ ਇਨਕਮ ਟੈਕਸ ਵੀ ਆਉਂਦਾ ਉਹ ਸਾਰੀਆਂ ਚੀਜ਼ਾਂ ਇਹ ਨਾਲ ਨਾਲ ਚੱਲਣਗੇ ਕਿਉਂਕਿ ਹਵਾਲੇ ਦਾ